ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਤਾਜੀ ਸੂਈ ਗਾਂ ਬਾਈ ਦੀ ਸੇਲ ਆ। ਪਸ਼ੂ ਤਾਂ ਬਾਈ ਕੋਲ ਹੋਰ ਵੀ ਹੈਗੇ ਆ, ਉਹ ਕੱਚੇ ਆ ਥੋੜੇ। ਜੇ ਕੋਈ ਵੀਰ ਕੱਚੇ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਨਾਲ ਫੋਨ ਕਰ ਲੇ, ਨਹੀਂ ਤੁਹਾਨੂੰ ਅਗਲੀ ਵੀਡੀਓ 'ਚ ਦੇਖਣ ਨੂੰ ਮਿਲ ਜਾਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9772416597।
ਜਿਹੜੀ ਆਪਾਂ ਬਾਈ ਪਰਸੋਂ ਦੋ ਗਾਂਆਂ ਦੀ ਵੀਡੀਓ ਪਾਈ ਸੀ, ਵਿਕ ਗਈਆਂ ਜੀ ਉਹ?
ਹਾਂ ਬਾਈ, ਉਹਦੀ ਵੈਗ ਗਈਆਂ।
ਕਿੰਨੇ ਕੁ ਫੋਨ ਆ ਗਏ ਸੀ?
ਬਾਈ ਫੋਨ ਅੱਧੇ ਬਿਨਾਂ ਚੱਕੇ ਨਹੀਂ ਗਏ।
ਅੱਛਾ ਜੀ, ਠੀਕ ਹੈ ਜੀ।
ਹੂੰ। ਬਹੁਤ ਜ਼ਿਆਦਾ ਫੋਨ ਆਏ। ਮੰਨ ਕੇ ਚੱਲੋ ਬਈ ਵੀਡੀਓ ਤੁਸੀਂ ਕੀਤੀ ਸੀਗੀ 6:30 ਵਜੇ।
ਹਾਂਜੀ।
ਬਈ 7 ਕੁ ਵਜੇ ਨੂੰ ਸੌਦਾ ਮੇਰਾ ਹੋ ਗਿਆ ਸੀ ਕਾਲੀ ਵੈੜ ਦਾ ਤਾਂ।
ਠੀਕ ਹੈ ਜੀ।
ਹੂੰ।
ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਤੀਜਾ ਸੂਆ ਸੂਈ ਆ।
ਠੀਕ ਹੈ ਜੀ।
ਇਹ ਸੂਈ ਆ ਸੁਬਾਹ ਦੀ 5:30 ਵਜੇ ਦੀ।
ਠੀਕ ਹੈ ਜੀ।
ਜੇਰ ਆ ਪਈ ਆ ਬੱਠਲ 'ਚ, ਜੇਰ ਕੰਪਲੀਟ ਆ।
ਜੇਰ ਡਨ ਹੈ। ਬੱਚਾ ਕਿੱਦਾਂ?
ਵੱਛੀ ਦਿੱਤੀ ਬਾਈ ਬਹੁਤ ਚੰਗੀ।
ਮਗਰ ਬਹੁਤ ਸੋਹਣੀ ਜੇਰ ਜੀ ਕਰਮ ਵਾਲੀ ਆਪ ਕ੍ਰੋਸ ਦੀ ਆ, ਉਹ ਜੀ ਜਮਾ ਵੱਛੀ ਦਿੱਤੀ ਆ, ਪੂਰੀ ਚੰਗੀ ਵੱਛੀ ਆ ਜੀ।
ਹਾਂ।
ਤੇ ਬੋਲਾ ਕਿੰਨਾ ਕੁ ਕੱਢ ਲਿਆ ਬਾਈ?
ਬੋਲਾ ਬਾਈ ਸੁਬਾਹ 4 ਕਿਲੋ ਚੋਇਆ।
ਕੋ ਬੱਚਾ ਚਾਹੁੰਦਾ?
ਹਾਂ, ਬੱਚਾ ਚੰਗਾ ਕੇ।
ਕਿੰਨਾ ਕੁ ਪਾਜੂ ਦੁੱਧ ਬਾਈ?
ਬਾਈ ਮਾਲਕਾਂ ਨੇ 20-22 ਲੀਟਰ ਦੱਸਿਆ। ਬਾਕੀ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਆਪਦੀ ਜੱਜਮੈਂਟ ਕਰਕੇ ਆਪ ਪਸ਼ੂ ਲਓ।
ਸਹੀ ਗੱਲ ਹੈ ਜੀ।
ਬਾਕੀ ਘਰੇ ਆਓ, ਇੱਥੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਓ।
ਸਹੀ ਗੱਲ ਹੈ ਜੀ।
ਜਿਹੜਾ ਆਨਲਾਈਨ ਵੀਰ ਮੰਗਾਊਗਾ ਆਪਦੀ ਗਾਰੰਟੀ ਤੇ ਮੰਗਾਵੇ।
ਉਹ ਤਾਂ ਗੱਲ ਸਹੀ ਆ। ਤੇ ਬਾਈ ਥਣਾਂ ਦੀ ਓਕੇ ਆ ਜਮਾ ਜੀ?
ਥਣਾਂ ਦੀ ਬਾਈ ਓਕੇ।
ਠੀਕ ਹੈ ਜੀ। ਬਾਈ ਕਹਿੰਦਾ ਤੀਜਾ ਸੂਆ ਸੂਈ ਆ, ਤੜਕੇ ਸੂਈ ਸੀਗੀ, ਜੇਰ ਡਨ ਆ, 4 ਕਿਲੋ ਬੋਲਾ ਕੱਢ ਲਿਆ। ਜਿਹੜਾ ਦੁੱਧ ਆ ਜੀ ਉਹ ਤੁਹਾਡੀ ਸੇਵਾ ਦਾ, ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਦੁੱਧ ਦਾ ਅੰਦਾਜ਼ਾ ਪਸ਼ੂ ਦੀ ਤਿਆਰੀ ਤੋਂ ਲਾ ਲਿਆ ਕਰੋ ਤੇ ਸੂਏ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ, ਕਿਉਂਕਿ ਵੀਰ ਦਾ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਡੇਲੀ ਵਾਂਗੂ। ਬਾਕੀ ਜਿਹੜੀ ਤਸੱਲੀ ਆ, ਪੈਸੇ ਤੁਸੀਂ ਲਾਉਣੇ ਆ। ਮੇਰੇ ਵੱਲੋਂ ਸਪੈਸ਼ਲ ਬੇਨਤੀ, ਜਿਹੜਾ ਕੋਈ ਸੂਇਆ ਸਵਾਇਆ ਪਸ਼ੂ ਹੁੰਦਾ ਉਹ ਜ਼ਰੂਰ ਦੋ ਡੰਗ ਜਿੰਨਾ ਹੋ ਸਕੇ, ਜੇ ਤਿੰਨ ਡੰਗ ਹੋ ਸਕਦਾ ਤਾਂ ਤਿੰਨ ਡੰਗ ਚੋ ਲਿਆ ਕਰੋ, ਜੇ ਦੋ ਡੰਗ ਹੋ ਸਕਦਾ ਤਾਂ ਦੋ ਡੰਗ ਜ਼ਰੂਰ ਚੋਇਆ ਕਰੋ, ਕਿਉਂਕਿ ਬਾਈ ਦੇ ਵੀ ਗਾਉਂ ਹੀ ਲਿਆਂਦੇ ਵੇ ਹੁੰਦੇ ਆ। ਇਹਦੇ ਨਾਲ ਮਾਲਕ ਵੀ ਤੇ
ਬਾਈ ਆਏਂ ਨਾ ਆਪਾਂ ਸਾਲੀ ਚੀਜ਼ ਆਪਾਂ ਗਾਰੰਟੀ ਦਿੰਦੇ ਨਾ ਬਾਹਲੀ ਚੰਗੇ ਨਹੀਂ ਲੱਗਦੇ।
ਸਹੀ ਗੱਲ ਹੈ।
ਸਾਲੀ ਚੀਜ਼ ਆ।
ਹਾਂਜੀ।
ਠੀਕ ਆ ਨਾ, ਚੰਗੀ ਨਿਕਲ ਗਈ ਸ਼ਾਬਾਸ਼ ਨਹੀਂ, ਮਾੜੀ ਨਿਕਲ ਗਈ ਲਾਂਭਾ ਪਹਿਲਾਂ। ਇਹ ਤਾਂ ਆਪਣੇ ਰੂਟੀਨ ਚ ਆਉਂਦੇ, ਤੈਨੂੰ ਪਤਾ ਹੀ ਆ ਨਾ ਜਿਹੜਾ।
ਉਹ ਹਾਂਜੀ।
ਤੇ ਮੈਂ ਹਰੇਕ ਗੱਲ ਅਸੀਂ ਲਿਆਉਣੇ ਆ ਬਈ ਆਪ ਦੋ ਦੋ ਡੰਗ ਅਗਲੇ ਘਰੋਂ ਚੋ ਕੇ ਲਿਆਈ ਦੀਆਂ। ਬਈ ਆਉਣ ਦੀ ਘੋਲ ਨਾ ਕਰਿਆ ਕਰੋ ਵੀ ਤੁਸੀਂ ਪੈਸੇ ਲਾਉਣੇ ਆ, ਆ ਕੇ ਤਸੱਲੀ ਕਰਨ ਦਾ ਤੁਹਾਡਾ ਹੱਕ ਬਣਦਾ।
ਸਹੀ ਗੱਲ ਹੈ ਜੀ। ਹਾਂਜੀ। ਸਹੀ ਗੱਲ ਹੈ ਜੀ।
ਬਾਕੀ ਜਿੰਨਾ ਦੁੱਧ ਬਾਈ ਦੱਸਿਆਗਾ, ਬਾਈ ਨੇ ਦੱਸਿਆਗਾ, ਓਨਾ ਬਾਈ ਦੇ ਘਰੇ ਤਿਆਰ ਹੋਊਗਾ। ਤਸੱਲੀ ਤੁਸੀਂ ਕਰਨੀ ਹੈ, ਹਿੰਮਤ ਤੁਸੀਂ ਕਰਨੀ, ਕਿਉਂਕਿ ਬਾਈ ਜਦੋਂ ਆਪਾਂ 50-60 ਹਜ਼ਾਰ ਰੁਪਈਆ ਲਾਉਣਾ, ਜਦੋਂ ਆਪਾਂ 50-60 ਹਜ਼ਾਰ ਰੁਪਈਆ ਲਾਉਣਾ, ਜੇ ਆਪਣਾ ਆਉਣ ਜਾਣ ਤੇ ਹਜ਼ਾਰ ਖੰਡ ਖਰਚ ਜੂਗਾ ਤਾਂ ਕੋਈ ਬਾਹਲਾ ਨਹੀਂ।
ਪਹਿਲਾ ਡੰਗ ਹੀ ਚੋਈ ਆ ਬਾਈ, ਸੁਬਾਹ ਦੀ ਸੂਈ ਵੀ ਆ।
ਉਹਦੇ ਨਾਲ ਇੱਕ ਤਾਂ ਤਸੱਲੀ ਹੋ ਜਾਂਦੀ ਆ, ਇੱਕ ਨਿਰਖ ਪਰਖ ਹੋ ਜਾਂਦੀ ਪਸ਼ੂ ਦੀ। ਬਾਕੀ ਚਾਰੇ ਥਣ ਗੈਪ ਤੇ ਆ, ਥਣਾਂ ਦੀ ਓਕੇ ਜਮਾ ਡਨ ਆ ਬਾਈ।
ਬਾਈ ਡਨ ਆ ਬਾਈ, ਬਾਹਲੀ ਮੋਟੀ ਚਵਾਈ ਆ ਕਰਮ ਵਾਲੀ ਦੀ, ਬਾਕੀ ਸੀਲ ਸਾਊ ਪੂਰੀ ਆ।
ਠੀਕ ਹੈ ਜੀ। ਲਓ ਜੀ, ਹਵਾਨਾ ਦੇਖ ਲਓ, ਥੱਬੇ ਦਾ ਤਿਆਰ ਕਰੀ ਬੈਠੀ ਆ। ਕਿੰਨਾ ਬਾਜੂ ਦੁੱਧ ਅੰਦਾਜ਼ਾ ਬਾਈ?
ਬਾਈ ਦੁੱਧ ਤਾਂ ਆਪਾਂ 20 ਲੀਟਰ ਕਹਿ ਕੇ ਦਵਾਂਗੇ, ਵੱਧ ਵੀ ਪਾ ਸਕਦੀ, ਘੱਟ ਵੀ ਪਾ ਸਕਦੀ ਆ।
ਠੀਕ ਹੈ ਜੀ। ਬਾਕੀ ਸੇਵਾ ਦਾ ਜੀ।
ਬਾਕੀ ਹੁੰਦਾ ਦੁੱਧ ਬਾਈ ਸੇਵਾ ਦਾ, ਜੋ ਜਿਹਾ ਪਾ ਲਾਂਗੇ ਉਹ ਜਿਹਾ ਚੋ ਲਾਂਗੇ ਹਨਾ।
ਹਾਂਜੀ, ਸਹੀ ਗੱਲ ਹੈ ਜੀ।
ਬਾਕੀ ਦੁੱਧ ਹੁੰਦਾ ਸੇਵਾ ਦਾ, ਮੇਨ ਗੱਲ ਤਾਂ ਇੱਥੇ ਮੁੱਕਦੀ ਆ ਹਨਾ।
ਹਾਂਜੀ, ਤੇ ਮੁੱਲ ਬਾਈ ਇਹਦਾ ਜਾਇਜ਼ ਦਾ ਜਮਾ।
ਐਵੇਂ ਬਾਹਲੀਆਂ ਗਾਰੰਟੀਆਂ ਨਹੀਂ ਦਿੰਦੇ ਆਪਾਂ, ਚੰਗੇ ਨਹੀਂ ਲੱਗਦੇ, ਕਿਉਂਕਿ ਆਪਣਾ ਤਾਂ ਬਾਈ ਜਿਵੇਂ ਅਗਲਾ ਮਾਲਕ ਦੱਸਦਾ ਆਪਾਂ ਉਵੇਂ ਆਪਾਂ ਕਹਿੰਦਾ ਦੱਸ ਦਿੰਦੇ ਹਾਂ।
ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਆਪਣੀ ਘਰੇ ਹੋਵੇ, ਘਰ ਦੀ ਹੋਵੇ, ਚੋਈ ਹੋਵੇ ਹਨਾ, ਫਿਰ ਆਪਾਂ ਗਾਰੰਟੀ ਅਗਲੇ ਨੂੰ ਠਾਉ ਕੇ ਦੇ ਦਈਏ।
ਹਾਂਜੀ,
ਬਈ ਮੈਂ ਹਰੇਕ ਵੀਡੀਓ 'ਚ ਕਹਿੰਦਾ ਵੀ ਆਪਦੀ ਜੱਜਮੈਂਟ ਕਰਕੇ ਆਪ ਪਸ਼ੂ ਲਿਆ ਕਰੋ, ਮੈਥੋਂ ਇਕੱਲੇ ਤੋਂ ਨਹੀਂ, ਹੋਰ ਵਪਾਰੀਆਂ ਵੀਰਾਂ ਤੋਂ ਵੀ, ਕਿਉਂਕਿ ਤੁਹਾਨੂੰ ਹੁਣ ਘਰੇ ਬੈਠਿਆਂ ਨੂੰ ਪਸ਼ੂ ਵਿਖਾਉਂਦੇ ਆ।
ਸਹੀ ਗੱਲ ਹੈ ਜੀ।
ਅੱਗੇ ਦਲਾਲ ਨੂੰ ਅਗਲਾ ਚੱਕਦਾ ਸੀ, ਚਾਰ ਚਾਰ ਪੰਜ ਪੰਜ ਪਿੰਡ ਘੁੰਮਦਾ ਸੀ, ਠੀਕ ਆ ਨਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੁਣ ਇੱਥੇ ਸਾਰੀ ਫੈਮਿਲੀ ਬੰਦਾ ਘਰੇ ਬੈਠਾ ਵੀਡੀਓ ਵੇਖ ਲੈਂਦਾ, ਇਹਦੇ ਉੱਤੇ ਸਹੂਲਤ ਕੀ ਮਿਲੂਗੀ।
ਆਪਦੇ ਪਸੰਦ ਕਰ ਲੈਂਦਾ ਪਸ਼ੂ ਸਾਰਾ ਪਰਿਵਾਰ ਬਹਿ ਕੇ ਬਾਈ, ਜੇ ਕਿਹੋ ਜਿਹਾ ਲੈਣਾ, ਵੱਡਾ ਲੈਣਾ, ਛੋਟਾ ਲੈਣਾ ਪਸ਼ੂ ਉਹ ਜਿਹਾ ਜੀ।
ਹਾਂ ਹਾਂ
ਤੇ ਜਾਇਜ਼ ਜਿਹਾ ਮੁੱਲ ਕਰਦੀ ਬਾਈ ਇਹਦਾ।
ਮੁੱਲ ਬਈ 65,000 ਰੁਪਈਆ, ਮਾਨ ਤਾਨ ਬਈ ਹੋ ਜਾਊਗਾ।
ਮਾਨਤਾ ਨਹੀਂ। ਫਿਕਸ ਕਿੰਨੇ ਦੀ ਦੇਣੀ ਹੈ ਜੀ?
ਫਿਕਸ ਬਈ 62,000 ਦੀ ਦੇ ਦਾਂਗੇ।
ਠੀਕ ਹੈ ਜੀ। ਮੁੱਲ ਬਾਈ ਕਹਿੰਦਾ 65,000 ਰੁਪਈਆ, ਫਿਕਸ 62,000 ਦੀ ਦੇ ਦਾਂਗੇ, ਜਮਾ ਜਾਇਜ਼ ਮੁੱਲ ਆ। ਬਾਕੀ ਕ੍ਰੋਸ ਬਰੀਡ ਚ ਕਰਮ ਵਾਲੀ ਪੈਂਦੀ ਆ, ਗਰਮੀ ਦਾ ਤੋਹਫਾ ਹੀ ਆ, ਤੇ ਕੱਦ HF ਗਾਈਆਂ ਨਾਲੋਂ ਵੀ ਵੱਡਾ ਹੀ ਆ। ਮੇਨ ਗੱਲ ਆ ਮਗਰ ਵੱਛੀ ਆ ਜੀ, ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ। ਜਿਹਨੂੰ ਜਚੂਗੀ ਤਸੱਲੀ ਪਰਖ ਤੁਸੀਂ ਕਰਨੀ ਆ, ਬਾਈ ਦੇ ਘਰੇ ਆ ਕੇ ਆਪਦੀ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਚੱਲ। ਦੋ ਨੰਬਰ ਬਾਈ, ਇੱਕ ਬਾਈ ਦੀ ਗੱਭਣ ਗਾਂ ਵੀ ਸੇਲ ਆ, HF ਦੀ ਸੋਹਣੀ ਹੈ, ਕੱਦ ਕਾਠ ਤੇ ਵਜਨ ਵਾਲੀ। ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਸੂੰਦੀ ਆ।
ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਈ 5-4 ਦਿਨ ਹੀ ਆ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਤਾਂ ਬਈ 25-26 ਕਿਲੋ ਖੁੱਲਾ ਪਾ ਦੂਗੀ, ਪਰ ਆਪਾਂ 20 ਕਹਿ ਕੇ ਦੇਵਾਂਗੇ।
ਕਿੰਨਵੇਂ ਸੂਏ? ਠੀਕ ਹੈ। ਕਿੰਨਵੇਂ ਸੂਏ ਸੂਣਾ ਜੀ?
ਮਾਲਕਾਂ ਨੇ ਤਾਂ ਬਈ ਦੂਜਾ ਸੂਆ ਕਹਿ ਕੇ ਦਿੱਤੀ ਆ, ਬਾਕੀ ਜਿਹੜਾ ਵੀਰ ਲਊਗਾ ਵੀ ਜੱਜਮੈਂਟ ਕਰਕੇ ਆਪ ਲਵੇ ਹਨਾ।
ਠੀਕ ਹੈ ਜੀ। ਅਗਲਾ ਜਿਹੜਾ ਸਹੀ ਗੱਲ ਹੈ ਜੀ, ਮਾਲਕਾਂ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ। ਕੱਦ ਕਾਠ ਵੀ ਚੰਗਾ ਤੇ ਹਵਾਨਾ ਦੇਖ ਲਓ ਜੀ, ਗਿੱਠ ਵਾਂਗੂ ਤਾਂ ਲੱਤਾਂ ਤੋਂ ਬੈਕ ਫਿਰਦਾ, ਤੇ ਮੂਹਰਲੇ ਪਾਸੇ ਬਈ ਥਣ ਤੋਂ ਗਿੱਠ ਮਿਲਦੇ, ਮੇਰੇ ਹਿਸਾਬ ਨਾਲ ਗਿੱਠ ਤੋਂ ਉੱਪਰ ਹੀ ਹੋਊਗਾ, ਮੂਹਰਲੇ ਥਣ ਤੋਂ ਗਿੱਠ ਵਾਂਗੂ ਅੱਗੇ ਆ।
ਸੀਲ ਸਾਊ ਚ ਨਿਕਲ ਆਉਣੇ।
25-26 ਕਿਲੋ ਮਾਲਕਾਂ ਨੇ ਦੱਸਿਆ, ਬਾਈ ਕਹਿੰਦਾ ਆਪਾਂ 20 ਦੇਣਾ ਕਹਿ ਕੇ ਦੇਣੀ ਆ। ਅੰਦਾਜ਼ਾ ਤੁਸੀਂ ਲਾਉਣਾ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਬਾਕੀ ਜਿਹੜੀ ਚੀਜ਼ ਹੈਗੀ ਤੁਹਾਡੇ ਸਾਹਮਣੇ ਆ, ਫੁੱਲ ਹੈਵੀ ਬੋਡੀ weight ਦੀ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ, ਚਾਰ ਹੀ ਥਣ ਲੱਗੇ, ਉਹ ਵੀ ਗੈਪ ਤੇ ਨਿਖੜਵੇਂ।
ਹੱਥੀਂ ਚਵਾਈ ਵਾਲਾ ਥਣ ਆ ਜੀ, ਤਿਆਰੀ ਚੰਗੀ ਆ, ਦਿਨ ਡੇਟ ਮੁਤਾਬਕ 5-4 ਦਿਨ ਲੈ ਜੂਗੀ। ਬਾਕੀ ਤਿਆਰੀ ਇਹਨੇ ਹੋਰ ਵੀ ਸੋਹਣੀ ਕਰਨੀ।
ਜਿਹੜੀ ਬਈ ਆ ਬਰੀਡ ਆ ਨਾ, ਮਾੜੀ ਉੱਚੀ ਢੂਈ ਦਿਖਾਉਂਦੀ ਆ, 19 20 ਆ, ਬਾਹਲੀ ਨੀ ਢੂਈ ਆਪਾਂ ਕਹਿ ਸਕਦੇ।
ਹਾਂਜੀ, ਬੇਮਲੂਮੀ ਜੀ ਹੈ ਜੀ।
ਆਹ ਦੁੱਧ ਨੂੰ ਤਾਂ ਬਈ ਰਿਕਾਰਡ ਹੀ ਤੋੜ ਦਿੰਦੀਆਂ ਕਰਮ ਵਾਲੀਆਂ।
ਸਹੀ ਗੱਲ।
ਪਿੱਛੇ ਜਿਹੇ ਨਾ ਇੱਕ ਸਾਲ ਕੁ ਪਹਿਲਾਂ ਮੈਂ ਵੀਡੀਓ ਵੇਚੀ ਸੀ, ਇਹ ਗਾਂ ਵੇਚੀ ਸੀ ਸਮਾਲ ਸਾਰਾ।
ਅੱਛਾ ਜੀ।
ਮੈਂ ਵੇਚੀ ਸਿਰਫ ਹੀ ਉਦੋਂ 45,000 ਦੀ।
ਠੀਕ ਹੈ ਜੀ।
ਉਹਨੇ 35 ਕਿਲੋ ਦੁੱਧ ਚਵਾਤਾ।
ਅੱਛਾ।
ਉਹ ਬੰਦਾ ਹਜੇ ਵੀ ਗੁਣ ਗਾਉਂਦਾ, ਜਮਾਂ ਸੇਮ ਕਾਪੀ ਇਹਦੇ ਨਾਲ ਦੀ।
ਠੀਕ ਹੈ ਜੀ।
ਇਹ ਜਿਹੜੀਆਂ ਮਾੜੀਆਂ ਉੱਚੀ ਢੂਈ ਵਾਲਾ ਕਹਿੰਦਾ ਢੂਈ ਉੱਚੀ ਆ, ਢੂਈ ਉੱਚੀ ਨੇ ਦੁੱਧ ਥੋੜਾ ਦੇਣਾ ਬਾਈ।
ਬਾਹਲੀ ਨਹੀਂ ਪਰ ਬਾਈ ਹਨਾ,
ਦੁੱਧ ਦੀ ਬਰੀਡ ਬਾਹਲੀ ਇਹਨੇ ਦੁੱਧ ਬਰੀਡ ਨੇ ਦੁੱਧ ਦੇਣਾ, ਬਰੀਡ ਪੱਖੋਂ ਦਾ ਭੈਣ ਟੌਪਰ ਹੀ ਆ ਵੱਛੀ।
ਬਰੀਡ ਪੱਖੋਂ ਬਹੁਤ ਚੰਗੀ ਆ ਜੀ। ਬਾਕੀ ਦਿਨ ਹਜੇ ਲੈ ਜੂਗੀ, ਝੋਲ ਹਵਾਨੇ 'ਚ ਚੰਗੀ ਰੱਖੀ ਬੈਠੀ ਆ, ਥਣ ਬਹੁਤ ਸੋਹਣਾ ਲੱਗਿਆ ਵਾ। ਇਹਦਾ ਮੁੱਲ ਬਈ ਜਾਇਜ਼ ਜਾਇਜ਼ ਕਰ ਦੇ। ਲਓ ਜੀ, ਸੀਲ ਸਾਹਿਬ ਦਾ ਦੰਦ ਹੀ ਕੋਈ ਨਹੀਂ, ਗਿੱਠ ਵਾਂਗੂ ਗਿੱਠ ਵਾਂਗੂ ਢਿੱਲ ਪਈ ਆ।
ਆਹ ਵਾਲ ਕੱਢ ਕੇ ਸੂਣਾ ਕਰਮ ਵਾਲੀ ਨੂੰ। ਚੱਲ ਪੁੱਤ।
ਹਵਾਨਾ ਚੈੱਕ ਕਰੋ ਜੀ, ਸੂ ਤੋਂ ਲੈ ਕੇ ਤੇ ਖੁੱਚਾਂ ਤੱਕਰ ਜਾਂਦਾ ਜੀ ਪੂਰਾ ਹਵਾਨਾ। ਮੁੱਲ ਬਾਈ ਇਹਦਾ ਹੋ ਜੂ ਮਾਨਤਨ।
ਮੁੱਲ ਬਈ ਦਾ 70 ਆ, ਲਾਸਟ 65 ਦੀ ਦਵਾਂਗੇ।
ਠੀਕ ਹੈ ਜੀ, 70,000 ਰੁਪਇਆ ਬਾਈ ਇਹਦਾ ਮੁੱਲ ਕਰਦੇ। ਬਾਈ ਕਹਿੰਦਾ ਲਾਸਟ 65 ਦੀ ਦੇ ਦਾਂਗੇ, ਤਸੱਲੀ ਕਰ ਲਿਓ। ਬਾਈ ਨੇ ਥਣ ਚੈੱਕ ਕਰਕੇ ਲਿਆਂਦੀ ਆ, ਤੁਸੀਂ ਆਪਦੇ ਚੈੱਕ ਕਰਕੇ ਲੈ ਜਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ ਜੀ।